ਆਹ ਜਿਹੜਾ ਅਸੀਂ ਕੈਂਪ ਲਾਇਆ ਵਾ, ਫਰੀ ਕੈਂਪ ਲੱਗਿਆ ਵਾ।
ਕੈਂਪ ਆਏ।
ਆਹ ਕੈਂਪ ਆ, ਆਹ ਸਰਕਾਰ ਦੇ ਕੰਨਾਂ ਚੋਂ ਮੈਲ ਕੱਢਣ ਦਾ ਕੈਂਪ ਆ। ਜਿਨ੍ਹਾਂ ਨੂੰ ਉੱਚਾ ਸੁਣਦਾ ਲੀਡਰਾਂ ਨੂੰ, ਉਹਨਾਂ ਵਾਸਤੇ ਅਸੀਂ ਮਸ਼ੀਨਾਂ ਵੀ ਦੇਵਾਂਗੇ ਕਰਾ ਫਾਰਮ ਭਰ ਲਓ ਕਰਾ। ਪਰਦੇ ਪੁਰਦੇ ਖਰਾਬ ਆ, ਉਹ ਵੀ ਅਸੀਂ ਸਰਫ ਸੁਰਫ ਨਾਲ ਧੋ ਕੇ ਨਵੇਂ ਨਵੇਂ ਪਾ ਦਿੰਦੇ ਆ ਬਾਈ ਹੁਣ, ਕਿਉਂਕਿ ਲੋਕਾਂ ਦੀ ਆਵਾਜ਼ ਇਹਨਾਂ ਦੇ ਕੰਨਾਂ ਤੱਕ ਪਹੁੰਚਦੀ ਨਹੀਂ ਕਿਰਾ। ਕਹਿੰਦੇ ਸੀ ਬੁਢਾਪਾ ਪੈਨਸ਼ਨ ਪੱਚੀ ਸੌ ਕਰਾਂਗੇ, ਵਿਧਵਾ ਪੈਨਸ਼ਨ ਪੱਚੀ ਸੌ ਕਰਾਂਗੇ, ਪਰ ਪੰਦਰਾਂ ਸੌ ਵੀ ਬਾਈ ਟਾਈਮ ਤੇ ਨਹੀਂ ਮਿਲਦੀ ਕਿਰਾ। ਉਦੋਂ ਵੀ ਕਹਿੰਦੇ ਸੀ ਵੀ ਗਿਆਰਾਂ ਸੌ ਰੁਪਏ ਅਸੀਂ ਦੇਵਾਂਗੇ, ਪਰ ਆਉਣ ਵਾਲਾ ਹੀ ਆ, ਪਰ ਨਹੀਂ ਆਇਆ ਬਾਈ ਜੀ। ਦਿੱਲੀ ਦੇ ਜਿਹੜੇ ਹਾਰੇ ਹੋਏ ਐਮਐਲਏ ਆ, ਮੁੱਖ ਮੰਤਰੀ ਆ, ਉਹ ਪੰਜਾਬ 'ਚ ਤੁਰੇ ਫਿਰਦੇ ਆ ਕੁਰਸੀ ਦਾ ਲਾਲਚ ਲੈ ਕੇ। ਉਹਨਾਂ ਵਾਸਤੇ ਗਨਮੈਨ ਆ ਗਏ, ਕੋਠੀਆਂ ਆ ਗਈਆਂ ਕੇਜਰੀਵਾਲ ਵਾਸਤੇ, ਮਨੀਸ਼ ਸਿਸੋਦੀਆ ਵਾਸਤੇ, ਜਹਾਜ਼ ਤੱਕ ਆ ਗਏ। ਸਾਡੀਆਂ ਬੇਟੀਆਂ ਜਿਹੜੀ ਸਰਕਾਰੀ ਸਕੂਲਾਂ ਵਿੱਚ ਪੜ੍ਹਦੀਆਂ ਨੇ, ਉਹਨਾਂ ਵਾਸਤੇ ਸਕੂਲੀ ਬੱਸਾਂ ਹਜੇ ਤੱਕ ਨਹੀਂ ਆਈਆਂ।
The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਡੀਸੀ ਦਫ਼ਤਰ ਦੇ ਬਾਹਰ ਮੌਜੂਦ ਆ, ਜਿੱਥੇ ਅੱਜ ਪਹੁੰਚੇ ਹੋਏ ਨੇ ਟੀਟੂ ਬਾਣੀਆ। ਟੀਟੂ ਬਾਣੀਆ ਨੂੰ ਤੁਸੀਂ ਸਾਰੇ ਜਾਣਦੇ ਹੋ, ਹਮੇਸ਼ਾ ਕੋਈ ਨਵਾਂ ਨਾ ਨਵਾਂ ਸੱਪ ਕੱਢ ਕੇ ਲਿਆਉਂਦੇ ਨੇ। ਅੱਜ ਤੁਸੀਂ ਦੇਖੋ, ਇਹ ਜਿਹੜੀਆਂ ਤੇਲ ਦੀਆਂ ਸ਼ੀਸ਼ੀਆਂ ਨੇ ਉਹ ਰੱਖੀਆਂ ਹੋਈਆਂ ਨੇ, ਜਿਹੜੀ ਕੰਚ ਮਾਰਨ ਵਾਲਾ ਤਿੱਲਾ ਹੁੰਦਾ ਉਹ ਰੱਖਿਆ ਹੋਇਆ ਤੇ ਥੋੜੀ ਇੱਕ ਛੋਟੀ ਜਿਹੀ ਕਿੱਟ ਆ ਉਹ ਰੱਖੀ ਹੋਈ ਹੈ ਤੇ ਹੱਥ 'ਚ ਜਿਹੜਾ ਬੈਨਰ ਆ, ਪੋਸਟਰ ਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਗੱਲਬਾਤ ਵੀ ਕਰਾਂਗੇ ਬਈ ਕੀ ਲੋੜ ਪੈ ਗਈ ਬਈ ਤੇਲ ਵਾਲੀਆਂ ਸ਼ੀਸ਼ੀਆਂ ਟੀਟੂ ਬਾਣੀਆਂ ਅੱਜ ਲੈ ਕੇ ਆਏ।
ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਆਹ ਜਿਹੜਾ ਅਸੀਂ ਕੈਂਪ ਲਾਇਆ ਵਾ, ਫਰੀ ਕੈਂਪ ਲੱਗਿਆ ਵਾ।
ਕੈਂਪ ਆਏ।
ਆਹ ਕੈਂਪ ਆ, ਆਹ ਸਰਕਾਰ ਦੇ ਕੰਨਾਂ ਚੋਂ ਮੈਲ ਕੱਢਣ ਦਾ ਕੈਂਪ ਆ। ਤੇ ਜੇ ਜਿਨ੍ਹਾਂ ਨੂੰ ਉੱਚਾ ਸੁਣਦਾ ਲੀਡਰਾਂ ਨੂੰ, ਉਹਨਾਂ ਵਾਸਤੇ ਅਸੀਂ ਮਸ਼ੀਨਾਂ ਵੀ ਦੇਵਾਂਗੇ ਕਰਾ ਫਾਰਮ ਭਰ ਲਓ ਕਰਾ। ਬਾਕੀ ਜਿੰਨੇ ਪਰਦੇ ਪੁਰਦੇ ਖਰਾਬ ਆ, ਉਹ ਵੀ ਅਸੀਂ ਸਰਫ ਸੁਰਫ ਨਾਲ ਧੋ ਕੇ ਨਵੇਂ ਨਵੇਂ ਪਾ ਦਿੰਦੇ ਆ ਬਾਈ ਹੁਣ, ਕਿਉਂਕਿ ਲੋਕਾਂ ਦੀ ਆਵਾਜ਼ ਇਹਨਾਂ ਦੇ ਕੰਨਾਂ ਤੱਕ ਪਹੁੰਚਦੀ ਨਹੀਂ ਕਿਰਾ। ਦੇਖੋ, ਕਹਿੰਦੇ ਪੱਲੇ ਨਹੀਂ ਧੇਲਾ, ਕਰਦੀ ਮੇਲਾ ਮੇਲਾ। ਕਹਿੰਦੇ ਸੀ ਬੁਢਾਪਾ ਪੈਨਸ਼ਨ ਪੱਚੀ ਸੌ ਕਰਾਂਗੇ, ਵਿਧਵਾ ਪੈਨਸ਼ਨ ਪੱਚੀ ਸੌ ਕਰਾਂਗੇ, ਪਰ ਪੰਦਰਾਂ ਸੌ ਵੀ ਬਾਈ ਟਾਈਮ ਤੇ ਨਹੀਂ ਮਿਲਦੀ ਕਿਰਾ। ਹਰੇਕ ਚੋਣਾਂ ਵਿੱਚ ਕਹਿੰਦੇ ਆ ਵੀ ਅਸੀਂ ਗਿਆਰਾਂ ਸੌ ਰੁਪਏ ਭੈਣਾਂ ਨੂੰ ਦੇਵਾਂਗੇ, ਤਰਨ ਤਾਰਨ ਵੀ ਬੋਲੀ ਜਾਂਦੇ ਆ ਤੇ ਬਿਹਾਰ ਦੇ ਵਿੱਚ ਤਾਂ ਤਿੰਨ ਹਜ਼ਾਰ ਹੀ ਕਹੀ ਜਾਂਦੇ ਅਸੀਂ ਦੇਵਾਂਗੇ ਕਿਰਾ। ਤੇ ਇੱਥੇ ਜਿਮਨੀ ਚੋਣਾਂ ਹੋਈਆਂ ਸੀਗੀਆਂ, ਉਦੋਂ ਵੀ ਕਹਿੰਦੇ ਸੀ ਵੀ ਗਿਆਰਾਂ ਸੌ ਰੁਪਏ ਅਸੀਂ ਦੇਵਾਂਗੇ, ਪਰ ਆਉਣ ਵਾਲਾ ਹੀ ਆ, ਪਰ ਨਹੀਂ ਆਇਆ ਬਾਈ ਜੀ ਕਿਰਾ। ਕਿਉਂਕਿ ਉਸ ਤੋਂ ਬਾਅਦ ਦਿੱਲੀ ਦੇ ਜਿਹੜੇ ਹਾਰੇ ਹੋਏ ਐਮਐਲਏ ਆ, ਮੁੱਖ ਮੰਤਰੀ ਆ, ਉਹ ਪੰਜਾਬ 'ਚ ਤੁਰੇ ਫਿਰਦੇ ਆ ਕੁਰਸੀ ਦਾ ਲਾਲਚ ਲੈ ਕੇ। ਉਹਨਾਂ ਵਾਸਤੇ ਗਨਮੈਨ ਆ ਗਏ, ਕੋਠੀਆਂ ਆ ਗਈਆਂ ਕੇਜਰੀਵਾਲ ਵਾਸਤੇ, ਮਨੀਸ਼ ਸਿਸੋਦੀਆ ਵਾਸਤੇ, ਜਹਾਜ਼ ਤੱਕ ਆ ਗਏ। ਸਾਡੀਆਂ ਬੇਟੀਆਂ ਜਿਹੜੀ ਸਰਕਾਰੀ ਸਕੂਲਾਂ ਵਿੱਚ ਪੜ੍ਹਦੀਆਂ ਨੇ, ਉਹਨਾਂ ਵਾਸਤੇ ਸਕੂਲੀ ਬੱਸਾਂ ਹਜੇ ਤੱਕ ਨਹੀਂ ਆਈਆਂ। ਕਹਿੰਦੇ ਸੀ ਆਉਣ ਜਾਣ ਵਾਸਤੇ ਅਸੀਂ ਸਕੂਲੀ ਬੱਸਾਂ ਦੇਵਾਂਗੇ। ਸਾਡੀ ਬੇਸੀਆਂ ਬੇਟੀਆਂ ਜਿਹੜੀਆਂ ਹੈਗੀਆਂ ਨੇ, ਉਹ ਉਡੀਕਦੀਆਂ ਪਈਆਂ ਨੇ। ਭਗਵੰਤ ਮਾਨ ਕਹੀ ਜਾਂਦਾ ਵਾ ਮੁੱਦਿਆਂ ਦੀ ਗੱਲ ਕਰੋ, ਮੁੱਦਿਆਂ ਦੀ ਗੱਲ ਗੱਲ ਕਰੋ, ਮੇਰੇ ਨਾਲ ਜਬਰੀਆ ਨਾ ਮਾਰੋ। ਮੈਂ ਮੁੱਦਿਆਂ ਦੀ ਗੱਲ ਕਰਦਾ ਵਾਂ, ਮੇਰੀ ਗੱਲ ਚੱਲਣ ਤੇ ਚੱਲਣ ਨਹੀਂ ਦਿੰਦਾ ਭਗਵੰਤ ਮਾਨ।
ਇਹ ਦੱਸੋ ਮੈਨੂੰ, ਇਹ ਤੇਲ ਪਾਉਣ ਦੇ ਨਾਲ ਤੁਹਾਡੀ ਗੱਲ ਸੀਐਮ ਮਾਨ ਦੇ ਕੰਨਾਂ ਤੱਕ ਪਹੁੰਚ ਜਾਏਗੀ? ਕੀ ਕੀ ਪਾਇਆ ਹੋਇਆ ਵਿੱਚ?
ਮੈਂ ਕਹਿੰਦਾ ਜੀ, ਆਹ ਸਾਡੀ ਨਾ ਦਾਦੀ ਚਪੇੜ ਮਾਰਦੀ ਹੁੰਦੀ ਸੀ ਕੰਨ ਤੇ।
ਤੁਹਾਡੇ?
ਹਾਂ, ਉੱਚਾ ਸੁਣਦਾ ਹੁੰਦਾ ਸੀ ਫਿਰ ਸਾਨੂੰ, ਗੂੰ ਗੂੰ ਕਰਨ ਕਰਦਾ ਸੀ, ਫਿਰ ਆਹ ਤੇਲ ਪਾਉਂਦੀ ਹੁੰਦੀ ਸੀਗੀ। ਇਹ 'ਚ ਲਸਣ ਲੁਸਣ ਪਾਇਆ ਹੋਇਆ ਵਾ ਸਰੋਂ ਦੇ ਤੇਲ ਦੇ ਵਿੱਚ।
ਆਪ ਘਰੇ ਤਿਆਰ ਕੀਤਾ?
ਮੈਂ ਕਹਿੰਦਾ ਪੂਰਾ ਵਧੀਆ ਜੀ ਕਰਾ, ਤੇ ਇੰਨਾ ਮਹਿੰਗਾ ਤੇਲ ਆ ਕਰਾ, ਇਹਦੇ ਨਾਲ ਅਸੀਂ ਮੈਲ ਕੱਢਾਂਗੇ ਕਰਾ, ਕਿਉਂਕਿ ਸਾਡਾ ਕੰਮ ਇੱਕੋ ਹੀ ਆ ਵੀ ਆ ਜਿਹੜੇ ਵਾਅਦੇ ਤਾਂ ਵੱਡੇ ਵੱਡੇ ਕਰਦੇ ਆ, ਬਸ ਅਸੀਂ ਐਂ ਕਰ ਦਾਂਗੇ, ਅਸੀਂ ਖਸਖਸ ਦੀ ਖੇਤੀ ਕਰਾ ਦਾਂਗੇ, ਅਸੀਂ ਬੁੱਢਾ ਨਾਲਾ ਸਾਫ਼ ਕਰ ਦਾਂਗੇ, ਤੇ ਯਾਨੀ ਪੱਲੇ ਇਹਨਾਂ ਦੇ ਕੱਖ ਨਹੀਂ ਅਗਰਾ, ਯਾਨੀ ਵਾਅਦੇ ਹੀ ਅਗਰਾ। ਆ ਸਤਾਈ ਤਰੀਕ ਨੂੰ ਕਹਿੰਦੇ ਭਗਵੰਤ ਮਾਨ ਇੱਥੇ ਆ ਰਿਹਾ ਡੀਸੀ ਦਫ਼ਤਰ, ਸਤਾਈ ਨੂੰ ਮੈਂ ਵੀ ਆ ਰਿਹਾ ਫਿਰ।
ਅੱਛਾ, ਤੇਲ ਲੈ ਕੇ ਆਉਂਗੇ ਨਾਲ?
ਤੇ ਕਿਉਂਕਿ ਹਾਂ, ਉਦੋਂ ਤੇਲ ਵੀ ਲੈ ਕੇ ਆਉਂਗਾ, ਉਦੋਂ ਡਿਬੇਟ ਤਾਂ ਹੋਈ ਨਹੀਂ ਕਰਾ ਪੀਏਓ ਵਿੱਚ, ਤੇ ਹੁਣ ਸਤਾਈ ਨੂੰ ਕਰਾਂਗੇ ਹੁਣ ਕਰਾ, ਕਿਉਂਕਿ ਆਹ ਜਿਹੜੇ ਹੈਗੇ ਆ ਗੁੰਗੀ ਬੋਲੀ ਸਰਕਾਰ ਆ ਕਰਾ।
ਅੱਛਾ,
ਤੇ ਅਸੀਂ ਅੱਜ ਜਗਾਉਣ ਆਏ ਆ ਤੇ ਸਾਡੇ ਨਾਲ ਸਾਡੀ ਪੂਰੀ ਟੀਮ ਆਈ ਆ, ਤੇ ਅਸੀਂ ਘਰੇ ਜਾ ਜਾ ਕੇ ਵੀ ਇਹਨਾਂ ਦੇ ਘਰੇ ਘਰੇ ਜਾ ਜਾ ਕੇ ਵੀ ਬਾਈ ਸੇਵਾ ਕਰਾਂਗੇ ਕਰਾ।
ਬੀਜੇਪੀ, ਹਾਂ, ਬੀਜੇਪੀ 'ਚ ਸ਼ਾਮਲ ਹੋ, ਬੀਜੇਪੀ ਦਾ ਪਟਕਾ ਪਾਇਆ ਹੋਇਆ, ਕੇਂਦਰ ਤੋਂ ਹੀ ਲਿਆਓ ਯਾਰ ਫੰਡ ਫੁੰਡ ਕਹਿ ਕੇ ਕੁਝ।
ਬਿਲਕੁਲ ਵੀ ਪੱਕੇ
ਹੁਣ ਤਾਂ ਰਵਨੀਤ ਬਿੱਟੂ ਜੀ ਤੁਹਾਡੇ ਮੰਤਰੀ ਨੇ, ਉਹ ਦੇਖੋ ਜਾ ਕੇ ਰੇਲਵੇ ਸਟੇਸ਼ਨ ਤੇ ਕਿੰਨੀ ਭੀੜ ਲੱਗੀ ਹੋਈ, ਪੈਰ ਰੱਖਣ ਤੋਂ ਥਾਂ ਨਹੀਂ ਹੈਗੀ ਉੱਥੇ।
ਹੋਇਆ ਕੇਂਦਰ ਸਾਰਾ ਕੁਝ ਅਸੀਂ ਆਪਣੇ ਹੱਥਾਂ ਨਾਲ ਦਿੰਨੇ ਆ, ਸਰਕਾਰ ਚੋਰ ਨੂੰ ਤਾਂ ਦੇਣਾ ਨਹੀਂ ਕੁਛ ਵੀ ਬਾਈ ਜੀ, ਸਿੱਧੀ ਗੱਲ ਦਸੀਏ। ਬਾਕੀ ਆ ਸਤਾਈ ਦੇ ਵਿੱਚ ਆਹ ਮੁੱਖ ਮੰਤਰੀ ਸੀਐਮ ਸਾਡੇ ਰਵਨੀਤ ਬਿੱਟੂ ਜੀ ਨੇ ਮਿਲ ਜਾਣਾ ਵਾ, ਸਾਰੇ ਗੱਲਾਂ ਹੋਈਆਂ ਹੋਈਆਂ ਨੇ ਤੇ ਸਾਰਾ ਕੁਝ ਅਸੀਂ ਏ ਟੂ ਜ਼ੈਡ ਕਰਾਂਗੇ।
ਬੀਜੇਪੀ ਜਿੱਤ ਜੂਗੀ ਇਕੱਲੀ ਅਕਾਲੀ ਦਲ ਤੋਂ ਬਿਨਾਂ?
ਮੈਂ ਕਹਿੰਦਾ ਅਕਾਲੀ ਦਲ ਲੈ ਦੱਸ ਬਾਈ, ਮੈਂ ਤਾਂ ਇੱਕ ਗੱਲ ਸੁਣਨਾ ਕਰਾਂ ਬਾਈ, ਅੱਜ ਤਾਂ ਬਈ ਅਜਾ ਅਲੱਗ ਤੋਂ ਚੋਣ ਲੜਨ ਨੂੰ ਤਿਆਰ ਆ।
ਹੂੰ
ਜਿਨ੍ਹਾਂ ਦੇ ਪੱਟਾਂ ਵਿੱਚ ਦਮ ਨਹੀਂ ਹੁੰਦਾ ਉਹ ਕਹਿੰਦੇ ਹੁੰਦੇ ਗੱਠਜੋੜ ਕਰ ਲਓ, ਗੱਠਜੋੜ ਕਰ ਲਓ, ਅਸੀਂ ਗੱਠਜੋੜ ਵਾਲੇ ਆ।
ਟੀਟੂ ਬਾਣੀਆ ਦੇ ਪੱਟਾਂ 'ਚ ਦਮ ਆ।
ਮੈਂ ਕਹਿੰਦਾ ਪੂਰਾ ਜੀ, ਮੈਂ ਇਕੱਲਾ ਲੜਦਾ ਸੀ, ਐਨਰਜੀ ਕਿੰਨੀ ਸੀ, ਹੁਣ ਤਾਂ ਐਨਰਜੀ ਵੀਰੇ ਹੋਰ ਡਬਲ ਹੋਈ ਹੋਈ ਆ, ਕਿਉਂਕਿ ਅਸੀਂ ਲੋਕ ਮੁੱਦਿਆਂ ਵਾਸਤੇ ਲੜਦੇ ਆ।
ਹਾਂ ਹਾਂ,
ਅਸੀਂ ਕਹਿੰਦੇ ਖਸਖਸ ਦੀ ਖੇਤੀ ਕਰਾਓ, ਬੁੱਢਾ ਨਾਲਾ ਸਾਫ਼ ਕਰੋ, ਪਰ ਸਾਡੀ ਕੋਈ ਸੁਣਦਾ ਨਹੀਂ ਕਰਾ। ਇਹਨਾਂ ਦੇ ਕੰਨਾਂ 'ਚ ਮੈਲ ਹੀ ਆ, ਬਥੇਰੇ ਹੋਕਾ ਦਿੰਦੇ ਆ ਕਰਾ। ਬਾਕੀ ਪਹਿਲੀ ਵਾਰ ਦੇਖਿਆ ਭਗਵੰਤ ਮਾਨ ਜੀ, ਜਿਹੜੇ ਤੁਸੀਂ ਚੈਨਲਾਂ ਨੂੰ ਦੱਬ ਰਹੇ ਹੋ ਕਰਾ, ਅਖਬਾਰਾਂ ਨੂੰ ਦੱਬ ਰਹੇ ਹੋ। ਅੱਜ ਵੀ ਮੈਂ ਪੱਤਰਕਾਰ ਨੂੰ ਫੋਨ ਕਰਨਾ ਵਾ, ਕਹਿੰਦਾ ਸਾਡੇ ਚੈਨਲ ਤੇ ਚੱਲਦੀ ਨਹੀਂ, ਭਗਵੰਤ ਮਾਨ ਦੇ ਖਿਲਾਫ ਘੱਟ ਦਵਾ ਲਾਈ। ਆਹੀ ਭਗਵੰਤ ਮਾਨ ਸੀ ਜਿਹੜਾ ਕਹਿੰਦਾ ਜੀ ਸੁਖਬੀਰ ਬਾਦਲ ਰਗੜਾਂਗੇ, ਪ੍ਰਕਾਸ਼ ਸਿੰਘ ਬਾਦਲ ਰਗੜਾਂਗੇ, ਭਾਂਡੇ ਮਾਂਜਾਂਗੇ ਉਹਨਾਂ ਦੇ, ਇਦਾਂ ਸੀਗਾ। ਯਾਨੀ ਆਪਣੀਆਂ ਕਮਜ਼ੋਰੀਆਂ ਭਗਵੰਤ ਮਾਨ ਜੀ ਸੁਣਨ ਦੀ ਤਾਕਤ ਰੱਖੋ ਕਰਾ, ਕਿਉਂਕਿ ਕਮਜ਼ੋਰੀਆਂ ਸੁਣੋਗੇ।
ਸਤਾਈ ਨੂੰ ਸੁਣਾਉਂਗੇ ਇੱਥੇ?
ਹਾਂ, ਸਤਾਈ ਨੂੰ ਪੱਕਾ ਆ ਰਿਹਾ ਜੀ ਮੈਂ ਕਰਾ, ਤੇ ਛੱਬੀ ਨੂੰ ਗਾਇਬ ਹੋਊਗਾ, ਨਹੀਂ ਪੁਲਿਸ ਮੈਨੂੰ ਸਤਾਈ ਨੂੰ ਚੱਕੂਗੀ।
ਅੱਛਾ ਅੱਛਾ,
ਮੈਨੂੰ ਪਤਾ ਤੁਸੀਂ ਹੈਡਿੰਗ ਬਣਾ ਦੇਣਾ ਵਾ ਵੀ ਸਤਾਈ ਨੂੰ ਟੀਟੂ ਬਾਣੇ ਘੇਰੂਗਾ ਭਗਵੰਤ ਮਾਨ। ਤੇ ਹਾਂ ਕਰ ਲਿਆ ਜੀ, ਕਰ ਲਿਆ, ਹੁਣ ਮੈਂ ਕਰ ਲਿਆ।
ਤੁਹਾਨੂੰ ਪਹਿਲਾਂ ਹੀ ਪਤਾ, ਕੋਈ ਇੰਤਜ਼ਾਮ ਕਰਦੇ ਨਹੀਂ ਬਈ? ਕਰ ਲਿਆ, ਐਤਕੀ ਕਾਬੂ ਆਣਾ ਕਿ ਨਹੀਂ ਆਣਾ?
ਅੱਜ ਮੈਂ ਨਹੀਂ ਆਉਂਦਾ ਕਾਬੂ ਜੀ ਕਰਾ, ਮੈਂ ਤਾਂ ਕਾਬੂ ਨਹੀਂ ਆਉਂਦਾ ਜੀ।
ਅੱਛਾ, ਠੀਕ।
ਮੈਂ ਤਾਂ ਸਾਡੇ ਨਾਲ ਹੈਗੇ ਸਾਡੇ ਪ੍ਰਧਾਨ ਹੈਗੇ ਆ, ਸਾਡੇ ਰਣਜੀਤ ਕੁਮਾਰ ਜੀ ਹੈਗੇ, ਸੁੱਖਾ ਮੋਈ ਹੈਗੇ ਆ, ਮੋਹਿਤ ਹੈਗਾ, ਸਾਡੇ ਖਾਲਸਾ ਜੀ ਹੈਗੇ ਆ, ਆਪੇ ਕਿਤੇ ਨਾ ਕਿਤੇ ਰੱਖਣਗੇ ਕਰਾ।
ਹੂੰ
ਤੇ ਪਰਸੋਂ ਨੂੰ ਤਾਂ ਇੱਥੇ ਥਾਪੀਆਂ ਵੱਜਣ।
ਤਿਆਰੀ ਪੂਰੀ ਖਿੱਚੀ ਹੋਈ ਆ।
ਮੈਂ ਕਹਿੰਦਾ ਮੈਂ ਭੇਸ ਬਦਲ ਕੇ ਆਊਂ, ਪਤਾ ਲੱਗਣਾ ਹੀ ਨਹੀਂ ਟੀਟੂ ਬਾਣੀ ਆਖ ਨਹੀਂ ਕਰਾ।
ਅੱਛਾ, ਸਪਾਈਡਰਮੈਨ, ਬੈਟਮੈਨ ਕੀ ਬਣ ਕੇ ਆਉਂਗੇ?
ਮੈਂ ਤੈਨੂੰ ਦੱਸ ਦੂੰ ਬਾਈ ਕੀ ਬਣ ਕੇ ਆਉਣਾ, ਫਿਰ ਤਾਂ ਤੂੰ ਫੜਾ ਹੋਏਗਾ ਮੈਨੂੰ ਕਰਾ।
ਅੱਛਾ, ਦੱਸਣਾ ਨਹੀਂ।
ਹਾਂ, ਨਾ ਦੱਸਣਾ ਨਹੀਂ ਆ, ਤੂੰ ਦੇਖੀ ਸੀ ਕਰਾ, ਇੰਤਜ਼ਾਮ ਪੂਰਾ ਕਰਕੇ ਆਊਂ ਮੈਂ ਆਪਦਾ ਫਿੱਟ ਨਾ ਫਿੱਟ।
ਠੀਕ।
ਹਾਂ।
ਟੀਟੂ ਬਾਣੀਆ ਪਹੁੰਚੇ ਹੋਏ ਨੇ, ਤੇਲ ਵਗੈਰਾ ਜਿਹੜਾ ਲਿਆਏ ਨੇ ਘਰੋਂ ਬਣਾ ਕੇ। ਕਹਿੰਦੇ ਸਰਕਾਰਾਂ ਕਿਉਂਕਿ ਸੁਣਦੀਆਂ ਨਹੀਂ, ਤਾਂ ਸਰਕਾਰਾਂ ਦੇ ਕੰਨਾਂ ਦੀ ਜਿਹੜੀ ਮੈਲ ਆ ਉਹ ਕੱਢੀ ਜਾਏਗੀ। ਜਿਹੜੇ ਲੋਕ ਹਿੱਤ ਦੇ ਮੁੱਦੇ ਨੇ ਉਹਨਾਂ ਮੁੱਦਿਆਂ ਨੂੰ ਲੈ ਕੇ ਪ੍ਰੋਟੈਸਟ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਇਹਨਾਂ ਦੀ ਗੱਲ ਤੋਂ ਕਿੰਨੇ ਸਹਿਮਤ ਹੋ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।